ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਤੇ ਕੀ ਹਾਲ ਚਾਲ ਹੈ ਤੁਹਾਡਾ? Welcome ਕਰਦੇ ਹਾਂ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla
Chardikla Panjab. ਜੀ ਅੱਜ ਦੀ ਵੀਡੀਓ ਜਿਹੜੀ ਹੈ ਨਾ, ਉਹ ਬਹੁਤ ਵਧੀਆ ਹੈ।
ਬੜੀ ਇੰਟਰਸਟਿੰਗ ਜਿਹੀ ਹੈ।
ਕੀ ਵੀਡੀਓ ਵਾ, ਵੇਖੀ ਆ ਤੁਸੀਂ?
ਹਾਂ, ਮੈਂ ਵੇਖੀ ਨਹੀਂ ਹੈ।
ਅੱਛਾ, ਵੀਡੀਓ ਵੇਖੀ ਨਹੀਂ ਹੈ ਤੇ ਇੰਟਰਸਟਿੰਗ ਜਿਹੀ ਹੈ।
ਨਹੀਂ, ਟਾਈਟਲ ਕੀ ਹੈ?
ਟਾਈਟਲ ਪੜਿਆ ਸਿਰਫ। ਸਿਰਫ ਟਾਈਟਲ ਪੜਿਆ।
ਕੀ ਟਾਈਟਲ ਹੈ?
ਇੱਕ ਸਰਦਾਰ ਜੀ ਨੇ ਨਾ ਇੱਕ ਅਫਰੀਕਨ ਕੁੜੀ ਦੀ ਮਦਦ ਕੀਤੀ ਹੈ ਤੇ ਕਿਵੇਂ ਕੀਤੀ, ਉਹਦਾ ਦਿਲ ਜਿੱਤ ਲਿਆ ਤੇ ਕਿਵੇਂ ਕੀਤੀ ਉਹਦੀ ਮਦਦ, ਇਹ ਮੈਨੂੰ ਨਹੀਂ ਪਤਾ ਕਿ ਮਦਦ 'ਚ ਕੀਤਾ ਕੀ ਹੈ।
ਤੇ ਉਹਦਾ ਦਿਲ ਜਿੱਤ ਲਿਆ।
ਅੱਛਾ, ਵੈਸੇ ਆ ਵਾਕਿਆ ਸਰਦਾਰ ਨਾਮ ਸਰਦਾਰ ਹੋਵੇ ਨਾ ਤੇ ਵਾਕਈ ਬਹੁਤ ਉੱਚਾ ਨਾਮ ਆ।
ਮਦਦ ਹੋ ਸਕਦੀ ਹੈ।
ਬਾਕੀ ਸਹੀ ਗੱਲ, ਮਦਦ ਹੋ
ਫਿਰ
ਮਦਦ ਮੈਂ ਕਹਿੰਦੀ ਕਿ
ਸਕਦੀ।
ਤੁਸੀਂ ਇਸ ਚੀਜ਼ ਨੂੰ ਗੁਮਾਨ ਕਰ ਸਕਦੇ ਹੋ ਕਿ ਜ਼ਰੂਰ ਉਹਨੇ ਮਦਦ ਕੀਤੀ ਹੋਏਗੀ।
ਸੇਵਾ।
ਤੇ ਯਾਰ ਅਫਰੀਕਨ ਕੁੜੀ ਦੀ ਮਦਦ ਕਿਸ ਤਰ੍ਹਾਂ ਕਰਤੀ?
ਉਹ ਯਾਰ, ਸਰਦਾਰ ਲੋਕ ਆਪਣੇ ਵੀਰੇ ਨਾ ਜਿਹੜੇ, ਉਹ ਕਿਸੇ ਦੀ ਵੀ ਮਦਦ ਕਰ ਸਕਦੇ ਆ।
ਚਲੋ ਆਓ ਫਿਰ ਲਾਓ ਵੀਡੀਓ।
ਅੱਛਾ, ਵੀਡੀਓ ਆਪਣੇ ਕੋਲ ਆ ਮਨੁੱਖਤਾ ਦੀ ਸੇਵਾ ਦੀ।
ਮਨੁੱਖਤਾ ਦੀ, ਅੱਛਾ ਇਹ ਮਨੁੱਖਤਾ ਦੀ ਸੇਵਾ ਹੈ। ਉਹ ਸਰਦਾਰ ਜੀ ਜਿਹੜੇ ਆ ਉਹ ਤੇ ਬਹੁਤ ਵਧੀਆ, ਉਹਨਾਂ ਨੇ ਤੇ ਇੱਕ ਆਪਣਾ ਖੋਲਿਆ ਹੋਇਆ ਸਾਰਾ ਸਿਸਟਮ ਕਿ ਇਹੋ ਜਿਹੇ ਲੋਕ ਜਿਹੜੇ ਆ ਉਹ ਮਤਲਬ ਕਿ ਇੱਥੇ ਆਣ ਤੇ
ਹਾਂਜੀ, ਲੁਧਿਆਣਾ ਵਿੱਚ। ਮੈਂ ਅਕਸਰ ਇਹਨਾਂ ਦੀ ਵੀਡੀਓਜ਼ ਵੇਖੀ ਹੈ, ਬਹੁਤ
ਹੂੰ
ਬਹੁਤ ਕਮਾਲ ਦੀ ਆ ਯਾਰ।
ਵਧੀਆ ਕੰਮ, ਬਹੁਤ ਵਧੀਆ ਕੰਮ।
ਇਹਨਾਂ ਦਾ ਨਾਮ ਹਰਦੀਪ ਸਿੰਘ
ਨਹੀਂ, ਸਲੂਟ ਆ ਇਹਨਾਂ ਨੂੰ।
ਹੂੰ
ਪਤਾ ਨਹੀਂ ਇਸ ਤਰ੍ਹਾਂ ਕਰਕੇ ਇਹਨਾਂ ਦਾ ਨਾਮ ਆ।
ਹੂੰ।
ਉਹ ਦਾੜੀ ਵਾਲੇ ਭਾਈ
ਹਾਂਜੀ ਹਾਂਜੀ।
ਮਨੁੱਖਤਾ ਦੀ ਸੇਵਾ, ਹਾਂਜੀ।
ਸਰਦਾਰ ਜੀ ਆ ਨਾ।
ਦਿਲਜੀਤ ਵੀ ਗਏ ਸੀ ਇਹਨਾਂ ਦੀ ਸੁਸਾਇਟੀ ਤੇ।
ਹਾਂ, ਚਲੋ ਲਾਓ।
ਹਾਂ, ਮਨੁੱਖਤਾ ਦੀ ਸੇਵਾ।
ਅੱਛਾ, ਉਸ ਤੋਂ ਪਹਿਲੇ ਵੀਡੀਓ ਆਪਾਂ ਸਟਾਰਟ ਕਰੀਏ, ਮੈਂ ਨਾ ਇੱਕ ਵੀਰੇ ਦਾ ਕਮੈਂਟ ਪੜ੍ਹਨਾ ਚਾਹੁੰਦੀ ਹਾਂ।
ਹੈਂ?
ਆ ਦੇਖੋ।
ਅੱਛਾ ਹਾਂ, ਸਹੀ ਗੱਲ ਹੈ ਵੀਰੇ ਦਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭੈਣ ਜੀ, ਮੇਰਾ ਨਾਮ ਗੁਰਭੇਜ ਸਿੰਘ ਆ ਤੇ ਮੈਂ ਚੜ੍ਹਦੇ ਪੰਜਾਬ ਤੋਂ ਤਰਨਤਾਰਨ ਸਾਹਿਬ ਤੋਂ ਬਿਲੋਂਗ ਕਰਦਾ ਹਾਂ ਜੀ।
ਗੁਰਭੇਜ ਸਿੰਘ ਆ, ਆਪਣੀ ਲਾਈਫ ਤੇ ਵੀ ਆਏ ਸੀ। ਤਰਨ ਤਾਰਨ ਸਾਹਿਬ ਤੋਂ ਬਿਲੋਂਗ ਕਰਦਾ ਜੀ।
ਤੁਸੀਂ ਮੇਰਾ ਨਾਮ ਅਗਲੀ ਵੀਡੀਓ 'ਚ ਜ਼ਰੂਰ ਲਿਓ।
ਜ਼ਰੂਰ ਲਵਾਂਗੇ ਜੀ ਵੀਰ ਜੀ।
ਤੇ ਆਹ ਦੇਖੋ, ਇਹ ਆਹ ਹਾਰਟ ਆ ਗਿਆ ਤੇ ਆਹ ਨਾਮ ਵੀ ਅਸੀਂ ਲੈ ਲਿਆ।
ਨਾਮ ਮਿਲ ਗਿਆ ਗੁਰਬੀਜ ਸਿੰਘ। ਲੋ ਜੀ ਵੀਰੇ,
ਬਿਲਕੁਲ, ਤੁਹਾਡਾ ਨਾਮ ਲੈ ਲਿਆ ਔਰ ਬਹੁਤ ਸ਼ੁਕਰੀਆ ਕਿ ਤੁਸੀਂ ਸਾਨੂੰ ਵੇਖਦੇ ਹੋ, ਸਾਨੂੰ ਕਮੈਂਟ ਕਰਦੇ ਹੋ, ਸਾਨੂੰ ਸਾਡੀ ਵੀਡੀਓਜ਼ ਨੂੰ ਪਸੰਦ ਕਰਦੇ ਹੋ।
ਇਸ ਤਰ੍ਹਾਂ ਹੀ ਪਿਆਰ ਦਵੋ
ਬਿਲਕੁਲ, ਤੇ ਫਿਰ ਕਰੀਏ ਸਟਾਰਟ ਆਪਾਂ
ਜੀ। ਕਰੋ
ਹਾਂ।
ਆਪਣੀ ਵੀਡੀਓ।
ਸਟਾਰਟ।
ਚਲੋ ਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਕੁੜੀ ਹੈ ਜਿਹੜੀ ਸਾਹਮਣੇ ਆਉਂਦੀ ਹੈ, ਇਹਦਾ ਨਾਂ ਸ਼ਾਇਰਨ ਆ ਤੇ ਇਹ ਸਾਊਥ ਅਫਰੀਕਾ ਦੀ ਆ, ਨਾਈਜੀਰੀਆ ਦੀ।
ਹਾਂ, ਇਹ ਉਹੀ ਆ
ਇਹ ਕਈ ਮਹੀਨਿਆਂ ਤੋਂ ਇੱਥੇ ਸੜਕਾਂ ਤੇ ਘੁੰਮਦੀ ਆ, ਫਗਵਾੜੇ ਦਾ ਏਰੀਆ ਵਾ ਇਹ।
ਨਾਈਜੀਰੀਆ।
ਇਹ ਪਿੰਡ ਇਲਾਕਾ ਕਿਹੜਾ ਪੈ ਜਾਂਦਾ ਜੀ ਇਹ? ਮੇਡੂ colony. Sharon, how are you? How? Where are you?
ਪਰੇਸ਼ਾਨ ਹੋ ਗਈ,
Sharon, please wait. Talk to me. Talk to your family. Where are your family? Eh? Rabju? Which your country? Where your country? Where's your country? Nigeria. Okay.
ਪਰੇਸ਼ਾਨ ਆ।
ਮੈਨੂੰ ਪੁੱਛੀ ਇੱਥੇ ਕੀ ਕਰਨ ਆਈ ਸੀ?
Why you come here? Why you come here?
Why you come here? This place?
ਸਟੱਡੀ ਕਰ ਰਹੀ ਸੀ।
You come here for study?
Yes.
Which class?
Where is your college?
ਨਿਖੜ ਗਈ ਆ।
ਕਹਿੰਦਾ ਨਹੀਂ ਕਿਤੇ।
ਤੇ Study ਕਰਨ ਆਈ, ਇਹਦੇ ਨਾਲ ਕੀ ਹੋਇਆ ਐਸਾ?
Where is your college? College?
Mumbai?
I forget, ਕਹਿੰਦੀ ਭੁੱਲ ਗਈ।
ਭੁੱਲ ਗਏ? You forget this. Please sit this side, this side, please.
ਗੱਲ ਨਹੀਂ ਕਰਨਾ ਚਾਹੁੰਦੀ ਉਹ ਨਾ।
ਆ ਰੁਕੋ ਜੀ।
You stop here.
Stop, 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 stop. Hello.
This side, this side, please. ਦੇਖੋ ਜੀ ਕੀ ਹਾਲ ਹੈ ਇਹਦੀਆਂ ਬਾਹਾਂ ਬੂਹਾਂ ਵੀ ਕਿਵੇਂ ਹਨਾ, ਸੜਕਾਂ ਦੇ ਉੱਤੇ ਵਿਚਾਰੀ ਤੁਰੀ ਫਿਰਦੀ ਆ। ਆਹ ਦੇਖੋ, ਕੋਈ ਕੱਪੜਿਆਂ ਦਾ, ਨਹਾਉਣ ਧੋਣ ਦਾ, ਇਦਾਂ ਹੀ ਸੜਕ ਦੇ ਉੱਤੇ ਸੌ ਜਾਂਦੀ ਜਿੱਥੇ ਜੀ ਕਰਦਾ।
ਹਮ।
ਤੇ ਇਹ ਇੱਥੇ ਪੰਜਾਬ ਦੇ ਵਿੱਚ ਚੰਗੇ ਭਵਿੱਖ ਲਈ ਆਈ ਹੈ ਵਿਚਾਰੀ। ਸਾਡੇ ਵੀ ਬੱਚੇ ਬੱਚੀਆਂ ਜਾਂਦੇ ਨੇ ਵਿਦੇਸ਼ਾਂ ਦੇ ਵਿੱਚ, ਉਦਾਂ ਹੀ ਇਹ ਵੀ ਇੱਕ ਬੱਚੀ ਵਿਦੇਸ਼ ਦੇ ਵਿੱਚ ਇੱਥੇ ਪੜ੍ਹਨ ਵਾਸਤੇ ਆਈ ਤਾਂ, ਪਰ ਅੱਜ ਇਸ ਬੱਚੀ ਦਾ ਫਿਊਚਰ ਕੀ ਆ ਤੁਸੀਂ ਦੇਖ ਸਕਦੇ ਹੋ, ਹਾਲਾਤ ਕੀ ਆ ਇਹ ਵੀ ਤੁਸੀਂ ਦੇਖ ਸਕਦੇ ਹੋ। ਨਾਈਜੀਰੀਆ ਦੀ ਰਹਿਣ ਵਾਲੀ ਹੈ ਬੱਚੀ। ਪਹਿਲਾਂ ਵੀ ਸਟੈਨਲੀ ਸਾਡੇ ਕੋਲ ਨਾਈਜੀਰੀਆ ਦਾ ਹੀ ਰਹਿਣ ਵਾਲਾ ਸੀ, ਜਿਹਨੂੰ ਦਿੱਲੀ ਤੋਂ ਲੈ ਕੇ ਆਏ ਸੀ ਅਸੀਂ।
ਹਾਂ, ਸਟੈਨਲੀ, ਉਹਦੀ ਮੈਂ ਵੀਡੀਓ ਵੇਖੀ ਸੀ।
ਤੇ ਅੱਜ ਸਾਨੂੰ ਵੀਡੀਓ ਬਣਾ ਕੇ ਭੇਜੀ ਵੀਰਾਂ ਨੇ। ਵੀਰ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਤੁਸੀਂ ਵੀਡੀਓ ਬਣਾ ਕੇ ਭੇਜੀ ਸਾਨੂੰ?
ਹਾਂਜੀ, ਮੈਂ ਵੀਡੀਓ ਬਣਾਈ ਜੀ।
ਠੀਕ, ਕਿੰਨੇ ਕੁ ਟਾਈਮ ਤੋਂ ਤੁਸੀਂ ਦੇਖਦੇ ਜੀ ਇਹਨੂੰ?
ਅੱਛਾ, ਕਿਸੇ ਨੇ ਵੀਡੀਓ ਬਣਾ ਕੇ ਭੇਜੀ ਨਾ ਇਹਨਾਂ ਦੀ।
ਭਾਈ, 2 ਮਹੀਨੇ ਤੋਂ ਮੈਂ ਦੇਖਦਾ।
ਇਦਾਂ ਹੀ ਇਹ ਸੜਕਾਂ ਤੇ ਤੁਰੀ ਫਿਰਦੀ ਸਾਰਾ ਦਿਨ।
ਹਾਂਜੀ, ਇੱਦਾਂ ਹੀ, ਹਾਂਜੀ। 3-4 ਦਿਨ ਤੋਂ ਮੈਂ ਹੀ ਇਹਨੂੰ ਦਵਾਈ ਦਵਾਈ ਆ ਇਹਨੂੰ। ਅਸੀਂ ਇੱਥੇ ਸਵਾਉਂਦੇ ਰਹੇ ਹਾਂ, ਰਾਤੀ ਵੀ ਸਵਾਇਆ, ਜਿੱਦਾਂ ਨਵਾਇਆ ਧਵਾਇਆ, ਕੱਪੜੇ ਦਿੱਤੇ ਮਿਸਿਸ ਮੇਰੀ ਨੇ ਤੇ ਫੈਮਿਲੀ ਹੈ ਮੇਰੀ, ਸ਼ੌਪ 'ਤੇ ਹੁੰਦੀ। ਭੁੱਖ ਨਿਭਾਉਣੀ ਹੁੰਦੀ ਆ। ਉਹ 3-4 ਦਿਨ ਤੋਂ ਰੋਟੀ ਰੂਟੀ ਖਵਾਈ ਇਹਨੂੰ, ਹੁਣ ਠੀਕ ਹੈ ਮਾੜੀ ਜਿਹੀ। ਪਹਿਲਾਂ ਤਾਂ ਬਹੁਤ ਮਾੜੇ ਰੋੜ ਕੇ ਤੁਰਦੀ ਸੀ ਭਾਈ।
ਅੱਛਾ, ਰੁੜਦੀ ਸੀ ਥੱਲੇ।
ਹਾਂਜੀ।
ਤੇ ਵੀਰੇ, ਇਹਦੇ ਬਾਰੇ ਤੁਹਾਨੂੰ ਕੁਝ ਪਤਾ ਲੱਗਿਆ?
ਭਾਈ, ਇੱਥੇ ਪੜ੍ਹਦੀ ਸੀ ਜਿੰਨੀ ਕੁ ਆਪਾਂ ਜਿੰਨਾ ਕੁ ਪਤਾ ਕੀਤਾ।
ਅੱਛਾ, ਇੱਥੇ ਪੜ੍ਹਦੀ ਸੀ।
ਕੋਈ ਇਹਨਾਂ ਕੋਈ ਪੁਲਿਸ ਕੇਸ ਇਹਨਾਂ ਦਾ ਕੋਈ ਚੱਕਰ ਪੈ ਗਿਆ ਸੀ। ਉਹ ਇਹ ਕਹਿੰਦੀ ਹੈ ਵੀ ਡਾਕੂਮੈਂਟ ਮੇਰੇ ਪਾਸਪੋਰਟ ਜਿਹੜੇ ਵੀ ਕੋਈ ਵੀ ਡਾਕੂਮੈਂਟ ਆ, ਚੌਂਕੀ ਜਾਂ ਸਤਨਾਮਪੁਰਾ ਲੱਗਦਾ ਹੈ, ਸਤਨਾਮਪੁਰੇ ਹੋਣਗੇ ਜਾਂ ਝੇੜੂ ਚੌਂਕੀ ਹੋਣਗੇ ਭਾਈ, ਇਸ ਤਰ੍ਹਾਂ ਦੱਸਿਆ ਮੈਨੂੰ। ਹਾਂਜੀ।
ਤੁਹਾਨੂੰ ਲੈਂਗੁਏਜ ਵੀ ਨਹੀਂ ਆਉਂਦੀ ਇਹਦੀ, ਹੈ ਨਾ?
ਹਾਂਜੀ, ਮੈਨੂੰ ਲੈਂਗੁਏਜ ਨਹੀਂ ਆਉਂਦੀ ਇੰਨੀ ਬੜੀ ਇੰਗਲਿਸ਼ ਆਈ ਨਹੀਂ।
ਹਾਂਜੀ
ਮੈਂ ਕਿਸੇ ਮੁੰਡੇ ਨੂੰ, ਅਰਬੀ ਨੂੰ ਕਿਹਾ ਸੀਗਾ, ਮੈਂ ਕਿਹਾ ਗੱਲ ਕਰ, ਉਹਨੇ ਇਹਨਾਂ ਗੱਲ ਕੀਤੀ ਜਿੱਦਾਂ ਮੈਂ ਕਿਹਾ ਉਹਨੂੰ ਤੇ ਦੱਸਿਆ ਉਹਨੇ ਫਿਰ।
ਕਿਹੜੀ ਹਾਲਤ 'ਚ ਸੀ?
ਹਾਂਜੀ ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਜੀ?
ਅੱਛਾ, ਕਿਸੇ ਅਫਰੀਕਨ ਦੇ ਨਾਲ ਗੱਲ ਕਰਵਾ ਰਹੇ।
ਠੀਕ ਹੋ? ਇਹ ਗੱਲ ਕਰੋ ਜੀ ਆ ਕੁੜੀ ਨਾਲ, ਤੁਹਾਡਾ ਨਾਈਜੀਰੀਆ ਦੀ ਇਹ ਕੁੜੀ ਹੈ।
ਉਹਦੀ language.
Hello, how are you?
I'm fine.
Well, okay, where are you from?
Nigeria.
Which part of Nigeria?
Cross River.
Rosie?
Cross River.
Rosiba, okay. Okay, so we have sent our brother to take you so that he can take you and take care of you, okay? We will be coming, okay?
We will come to see you, okay? You go with them, okay?
ਅੱਛਾ, ਉਹਦੀ ਵੀ ਲੈਂਗੁਏਜ ਚ ਪੁੱਛ ਰਹੇ ਆ ਉਹਦੇ we.
And where is your passport?
I don't have.
You don't know?
Yes.
Okay, fine, no problem. So you go with my brother. I will come to see you very soon, okay?
We are going to come, okay?
Okay.
This is my wife, we are going to come to see you, okay?
ਉਹਨੂੰ ਹੌਸਲਾ ਦਿਵਾਉਂਦੇ ਕਿ ਤੂੰ ਇਹਨਾਂ ਨਾਲ ਚਲੀ ਜਾ।
Okay.
We will come on Wednesday to see you, okay?
ਹੂੰ।
You go with them, okay? Okay. In case if you face any problem, in case if you face any problem, tell my brother to call me, okay?
Okay, he's my wife's brother, okay?
He's my elder brother, okay?
Okay?
So you will be safe. Go with him.
Okay?
Yeah. ਹਾਂਜੀ ਭਾਜੀ,
ਹਾਂਜੀ ਭੈਣ ਜੀ, ਹਾਂਜੀ
You will be safe with him.
ਇਹ ਚਲੇ ਜਾਣਾ ਤੁਹਾਡੇ ਨਾਲ, ਤੁਸੀਂ ਲੈ ਜਾਓ ਤੇ ਆਪਾਂ ਫਿਰ ਇਹਨੂੰ ਆ ਕੇ ਮਿਲਦੇ ਆ।
ਹੂੰ।
ਬਸ ਠੀਕ ਹੈ ਭੈਣ ਜੀ, ਇੱਥੋਂ ਅਸੀਂ ਪਤਾ ਕੀਤਾ
ਤੇ ਮੈਂ ਇਹਦੀ ਵੀਡੀਓ ਜਿਹੜੀ ਆ, ਜਿਹੜੀ ਤੁਸੀਂ ਵੀਡੀਓ ਭੇਜੀ ਸੀ, ਮੈਂ ਐਮਬੈਸਡਰ ਨੂੰ ਇਨਫੋਰਮ ਕਰਤਾ ਆ ਕਿ ਇੱਦਾਂ ਇੱਦਾਂ ਇੱਕ ਕੁੜੀ ਆ ਤੇ ਭਾਜੀ ਹੁਣੀ ਅੱਜ ਉਹਨੂੰ ਪਿਕ ਕਰਨ ਜਾ ਰਹੇ ਆ।
ਜੀ। ਜੀ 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 ਜੀ, ਬਸ ਠੀਕ ਹੈ ਜੀ।
Ambassador.
ਤੁਸੀਂ ਲੈ ਜਾਓ, ਫਿਰ ਆਪਾਂ ਇੱਕ ਦੋ ਦਿਨ ਚ ਭਾਜੀ ਮਿਲਦੇ ਆ, ਕੋਈ ਨੀ ਆਪਾਂ ਆਉਂਦੇ ਆ।
ਓਕੇ ਭੈਣ ਜੀ, ਓਕੇ ਜੀ, ਅਸੀਂ ਇਹਨੂੰ ਲੈ ਕੇ ਜਾਂਦੇ ਹਾਂ ਜੀ ਨਾਲ।
ਬੜੀ ਮਿਹਰਬਾਨੀ ਭਾਜੀ ਤੁਹਾਡੀ, thank you ਭਾਜੀ।
ਸ਼ੁਕਰੀਆ ਭੈਣ ਜੀ, ਸਤਿ ਸ਼੍ਰੀ ਅਕਾਲ ਕੈਥਰੀਨ। ਸਤਿ ਸ਼੍ਰੀ ਅਕਾਲ।
ਓਕੇ।
ਇਹ ਸਾਡੇ ਭੈਣ ਜੀ ਨੇ ਜੀ ਸੁਖਵਿੰਦਰ ਕੌਰ ਜੀ, ਤੇ ਨਾਲ ਉਹਨਾਂ ਦੇ ਹਸਬੈਂਡ ਨੇ,
Catherine ਕਿੱਡੀ ਸੋਹਣੀ ਪੰਜਾਬੀ ਬੋਲਣ।
ਹੂੰ।
ਜਿਨ੍ਹਾਂ ਨੇ ਪਹਿਲਾਂ ਵੀ ਸਾਨੂੰ ਬਹੁਤ ਸਪੋਰਟ ਕੀਤੀ।
ਹੂੰ।
ਹਮ।
ਹਸਬੈਂਡ ਜਿਹੜੇ ਸੀ ਉਹ ਗੋਰੇ ਉਹ ਨੇ ਅਫਰੀਕਨ।
ਜਿਹੜਾ ਸਟੈਨਲੀ ਨੂੰ ਵਾਪਸ ਭੇਜਿਆ ਨਾਈਜੀਰੀਆ, ਉੱਥੇ ਜਾ ਕੇ ਛੱਡ ਕੇ ਆਏ
ਅੱਛਾ, ਉਹਨਾਂ ਨੇ ਹਾਂ।
ਆਹ ਵਾਲੇ ਹਸਬੈਂਡ ਨੇ ਉਹਦੇ, ਉਹ ਰੈੱਡ ਕੈਪ
ਸੁਖਵਿੰਦਰ
ਹੂੰ।
ਵਾਲੇ, ਠੀਕ ਆ, ਭੈਣ ਦੇ।
ਹਮ।
ਤੇ ਆ ਜਿਹੜਾ ਸਟੈਨਲੇ, ਇਹਦੀ ਵੀਡੀਓ ਮੈਂ ਦੇਖੀ ਹੋਈ ਹੈ ਜਦੋਂ ਇਹ ਗਿਆ, ਫਿਰ ਉੱਥੇ ਜਾ ਕੇ ਇਹਨੇ ਰਾਬਤਾ ਕੀਤਾ।
ਹੂੰ।
ਭੈਣ ਦੇ ਹਸਬੈਂਡ ਆ ਜਿਹੜੇ ਬੈਂਸਲੇ ਜੀ, ਤੇ ਹੁਣ ਵੀ ਬੈਂਸਲੇ ਜੀ ਨਾਲ ਗੱਲ ਹੋਈ ਆ ਤੇ ਸੁਖਵਿੰਦਰ ਭੈਣ ਨਾਲ ਗੱਲ ਹੋਈ ਆ, ਉਹਨਾਂ ਨੇ ਇਹਦੇ ਨਾਲ ਵੀ ਗੱਲ ਕੀਤੀ ਹੈ ਕੁੜੀ ਨਾਲ।
ਉਹਨੂੰ ਪਤਾ ਚੱਲ ਗਿਆ ਨਾ ਮੇਰਾ ਕੋਈ ਅਫਰੀਕਨ ਆ।
ਉਹਨਾਂ ਨੇ ਜਿਹੜਾ ਨਾਈਜੀਰੀਆ ਦਾ ਅੰਬੈਸਡਰ ਆ,
ਹਾਂ।
ਹੂੰ।
ਪਹਿਲਾਂ ਵੀ ਉਹਨੇ ਬਹੁਤ ਸਪੋਰਟ ਕੀਤੀ ਸਾਡੀ ਜਦੋਂ ਅਸੀਂ ਛੱਡ ਕੇ ਆਏ ਸਟੈਨਲੀ ਨੂੰ ਨਾਈਜੀਰੀਆ ਐਮਬੈਸੀ 'ਚ ਗਏ ਸੀ ਅਸੀਂ, ਉੱਥੇ ਮਿਲੇ ਸੀ ਉਹਨੂੰ ਜਾ ਕੇ।
ਅੱਛਾ, ਪਹਿਲੇ ਵੀ ਉਹਨਾਂ ਨੇ ਕਾਫੀ ਦਫਾ ਸਪੋਰਟ ਕੀਤਾ ਹੋਇਆ ਹੈ।
ਤੇ ਹੁਣ ਵੀ ਉਹਨਾਂ ਨੇ ਨਾਈਜੀਰੀਆ ਐਮਬੈਸੀ ਦੇ ਵਿੱਚ ਜਿਹੜੇ ਅੰਬੈਸਡਰ ਨੇ ਉਹਨਾਂ ਨੂੰ ਇਹਦੀ ਵੀਡੀਓ ਭੇਜਤੀ ਆ ਬੱਚੀ ਦੀ। ਇਹ ਬੱਚੀ ਨੇ ਆਪਣਾ ਐਡਰੈਸ ਵੀ ਦੱਸਿਆ ਵਾ ਵੀ ਮੈਂ ਨਾਈਜੀਰੀਆ ਦੀ ਰਹਿਣ ਵਾਲੀ ਆ, ਸੋਇਆ ਬੂਸਾ ਖਣੀ ਕੁਛ ਇੱਦਾਂ ਦਾ ਇਹਨੇ ਦੱਸਿਆ ਨਾਮ ਅੱਗੋਂ ਆਪਣੇ ਡਿਸਟ੍ਰਿਕਟ ਦਾ ਜਾਂ ਸਿਟੀ ਦਾ ਜਾਂ ਪਿੰਡ ਦਾ।
ਹੂੰ। ਹੂੰ।
ਤੇ ਇਹ ਸਾਡੀ ਵੀ ਧੀਆਂ ਵਰਗੀ ਆ, ਕਿਉਂਕਿ ਧੀਆਂ ਭੈਣਾਂ ਸਾਂਝੀਆਂ, ਸਾਡਾ ਫਰਜ਼ ਆ ਵੀ ਅਸੀਂ ਇਸ ਧੀ ਦੀ ਇੱਜ਼ਤ ਨੂੰ ਵੀ ਆਪਣੀ ਇੱਜ਼ਤ ਸਮਝੀਏ।
ਸਭ ਦੀਆਂ ਸਾਂਝੀਆਂ ਹੁੰਦੀਆਂ ਨਾ।
ਬਿਲਕੁਲ।
ਜਿੱਦਾਂ ਇਸ ਵੀਰ ਦੇ ਸਾਹਮਣੇ ਦੁਕਾਨ ਆ, ਅਰਮਾਨ ਫੂਡ ਪੁਆਇੰਟ, ਸਾਹਮਣੇ ਇਹਨਾਂ ਦੇ ਵਾਈਫ ਖੜੇ ਨੇ। ਇਹ ਹਸਬੈਂਡ ਵਾਈਫ ਪਿਛਲੇ 3 ਦਿਨਾਂ ਤੋਂ ਇਸ ਬੱਚੀ ਨੂੰ ਸੰਭਾਲ ਰਹੇ ਨੇ, ਰੋਟੀ ਵੀ ਦੇ ਰਹੇ ਨੇ, ਆਪਦੇ ਘਰੇ ਦੁਕਾਨ ਦੇ ਵਿੱਚ ਇਹਨੂੰ ਸਵਾਉਂਦੇ ਵੀ ਆ ਵੀ ਚਲੋ ਉੱਥੇ ਸੌ ਜਾਂਦੀ ਹੈ।
ਅੱਛਾ।
ਫਿਰ ਉਹਨਾਂ ਦੀ ਵਾਈਫ ਆ ਜਿਹੜੀ, ਉਹਨਾਂ ਨੇ ਨਵਾਇਆ ਧਵਾਇਆ, ਕੱਪੜੇ ਵੀ ਚੇਂਜ ਕਰਾਏ, ਆਪਦੇ ਕੱਪੜੇ ਵੀ ਦਿੱਤੇ ਇਹਨੂੰ ਬੱਚੀ ਨੂੰ।
ਆਹ ਵੈਸੇ ਵਧੀਆ ਆ, ਅਸਲ ਸੇਵਾ ਹੁੰਦੀ ਆ।
ਜ਼ਬਰਦਸਤ।
ਸਾਨੂੰ ਵੀ ਵੀਡੀਓ ਬਣਾ ਕੇ ਭੇਜੀ, ਦੱਸਿਆ ਸਾਨੂੰ। ਫਿਰ ਸਾਡੇ ਟੀਮ ਦੇ ਮੈਂਬਰ ਕਰਨੈਲ ਸਿੰਘ ਹੁਣੀ ਵੀ ਕੱਲ ਆਏ, ਅਸੀਂ ਉਹਨਾਂ ਦੀ ਡਿਊਟੀ ਲਾਈ ਸੀ।
ਵਿਚਾਰੀ ਤੁਰੀ ਫਿਰਦੀ।
ਕਰਨੈਲ ਸਿੰਘ ਉਹਨਾਂ ਨੇ ਆ ਕੇ ਸਾਰਾ ਵੈਰੀਫਾਈ ਕੀਤਾ, ਸਾਨੂੰ ਦੱਸਿਆ, ਜਾਣਕਾਰੀ ਦਿੱਤੀ ਵੀ ਹਾਂ ਇਹ ਬੱਚੀ ਵਾਕਈ ਲੋੜਵੰਦ ਹੈ, ਇੱਥੇ ਘੁੰਮਦੀ ਹੈ ਸੜਕਾਂ ਤੇ ਆਸੇ-ਪਾਸੇ, ਵੀ ਉਹਨੂੰ ਕੋਈ ਸੋਝੀ ਨਹੀਂ ਆਪਦੀ ਵਿਚਾਰੀ ਨੂੰ, ਵੀ ਜਿੱਥੇ ਠੀਕ ਲੱਗਦਾ ਉੱਥੇ ਹੀ ਬੈਠ ਜਾਂਦੀ ਹੈ, ਸੌ ਜਾਂਦੀ ਆ, ਨਹੀਂ ਤਾਂ ਸਾਰਾ ਦਿਨ ਸੜਕਾਂ ਤੇ ਤੁਰੀ ਫਿਰਦੀ ਆ।
ਹੂੰ
ਤੇ ਅੱਜ ਅਸੀਂ ਇਸ ਧੀ ਨੂੰ ਆਪਣੇ ਨਾਲ ਲੈਣ ਆਏ ਆ। ਸਤਵੀਰ ਕੌਰ ਆ ਭੈਣ, ਸਾਡੇ ਸੇਵਾਦਾਰ ਭੈਣ ਨਾਲ ਨਵਦੀਪ ਆ, ਤੇ ਅਸੀਂ ਹੁਣ ਇਸ ਭੈਣ ਨੂੰ ਆਪਣੇ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਲੈ ਕੇ ਜਾ ਰਹੇ ਹਾਂ।
ਹੂੰ
ਇਹਦਾ ਟ੍ਰੀਟਮੈਂਟ ਵੀ ਹੋਊਗਾ, ਉਸ ਤੋਂ ਬਾਅਦ ਅਗਲੀ ਕਾਰਵਾਈ ਵੀ ਇਹਦਾ ਐਡਰੈਸ ਲੱਭ ਕੇ, ਇਹਦਾ ਪਾਸਪੋਰਟ ਵਗੈਰਾ ਦਾ ਪਤਾ ਕਰਕੇ, ਜਿੱਥੇ ਵੀ ਉਹ ਚਹੇੜੂ ਚੌਂਕੀ ਜਾਂ ਮਹੇੜੂ ਚੌਂਕੀ ਜਾਂ ਜਿੱਥੇ ਵੀ ਸਤਨਾਮਪੁਰਾ ਦੱਸਦਾ ਬਾਈ, ਸਤਨਾਮਪੁਰਾ ਥਾਣੇ 'ਚ
ਹੂੰ। ਸਹੀ ਗੱਲ ਹੈ। ਐਵੇਂ ਲੱਗਦਾ ਨੀ ਜਿਵੇਂ ਗੁੰਮਸੁੰਮ ਹੋਈ ਆ, ਆਪਣਾ ਮੈਂਟਲੀ ਆਪਣਾ ਤਵਾਜ਼ਨ ਖੋ ਦਿੱਤਾ ਉਹਨੇ।
ਮੈਂਟਲੀ ਤੌਰ ਤੇ ਡਿਸਟਰਬ ਹੈ।
ਜਾਂ ਚਹੇੜੂ ਚੌਂਕੀ ਪੈਂਦੀ ਆ, ਉੱਥੋਂ ਅਸੀਂ ਪੁਲਿਸ ਦਾ ਵੀ ਸੰਪਰਕ ਕਰਕੇ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹਦੇ ਪੇਪਰ ਕਿੱਥੇ ਆ, ਇਹਦਾ ਪਾਸਪੋਰਟ
ਸਟੱਡੀ ਕਰਨ ਆਈ ਆ, ਉਹਦਾ ਕੋਈ ਡਾਕੂਮੈਂਟਸ ਦਾ ਕੋਈ ਇਸ਼ੂ ਲੱਗਦਾ ਹੋਇਆ ਇੱਥੇ ਆ ਕੇ ਤੇ
ਜਾਂ ਇਹਦੇ ਪੇਪਰ ਗੁੰਮ ਹੋਵੇ ਨਾ।
ਕਿੱਥੇ ਆ, ਇਹ ਬੱਚੀ ਇੱਥੇ ਜੇ ਪੜ੍ਹਦੀ ਸੀ ਤਾਂ ਕਿੱਥੇ ਪੜ੍ਹਦੀ ਸੀ, ਸਟੂਡੈਂਟ ਸੀ ਜਾਂ ਇਹ ਤੇ ਜਾਂ ਇਹ ਵੈਸੇ ਹੀ ਇੱਥੇ ਰਹਿ ਰਹੀ ਸੀ, ਇਹ ਕਿਹੜੇ ਵੀਜ਼ੇ ਤੇ ਇੰਡੀਆ ਆਈ ਆ।
ਪਾਸਪੋਰਟ ਵੀ। ਹਾਂ।
Where's your visa in India? Visa,
Which visa?
medical visa, study visa?
You come here for what?
No remember. ਕਹਿੰਦੀ ਮੈਨੂੰ ਕੁਝ ਯਾਦ ਨਹੀਂ ਹੈਗਾ।
Excuse me. From since you have been living here, like living India?
ਜਿਹੜੀ ਐਵੇਂ ਬੇਘਰ ਹੋ ਜਾਵੇ, ਉਹਨੂੰ ਕੀ ਯਾਦ ਰਹਿਣਾ, ਉਹਨੇ ਆਪਣਾ ਤਵਾਜ਼ਨ ਖੋਣਾ ਹੀ ਆ।
I don't
So did you came here to study or like what? Work permit or study visa? Anything?
I stay.
ਨਾਲ ਦੇ ਨੂੰ ਕਾਹਦੇ ਯਾਰ
Can you speak louder, please? I'm not able to hear you.
Face this side.
You speak loudly. To speak.
Did you came here for the study or like the work permit?
I can Study.
Okay, so are you pass out of LPU or like what? Your degree is going on or are you a pass out?
Where your university?
ਯਾਰ ਬਸ ਕਿੰਨਾ ਵਧੀਆ
I
ਹਾਂਜੀ,
ਕੰਮ ਕਰ ਰਿਹਾ, ਕਿੱਥੋਂ ਉਹਨੂੰ ਮਤਲਬ ਕਿ ਹਰ ਚੀਜ਼ ਪੂਰੀ ਕਰ ਰਹੇ ਨੇ, ਉਹ ਕੋ ਪੁੱਛ ਰਹੇ ਨੇ।
ਅਬਦੁਲ, ਅਬਦੁਲ ਦਾ ਨਾਂ ਲੈ ਰਹੀ ਹੈ, ਅਬਦੁਲ ਕਹਿ ਰਹੀ ਹੈ, ਅਬਦੁਲ। ਚਲੋ ਐਨੀਵੇ, ਸਾਡੀ ਉਹਨੇ ਕੋਸ਼ਿਸ਼ ਆ ਵੀ ਇਸ ਬੱਚੀ ਨੂੰ, ਸਾਨੂੰ ਤਾਂ ਬਾਹਲੀ ਇਹਦੇ ਨਾਲ ਟਾਕ ਕਰਨੀ ਵੀ ਨਹੀਂ ਆਉਂਦੀ ਗੀ ਜਿੰਨੀ ਕਿ ਨਵਦੀਪ ਸਾਡੀ ਛੋਟੀ ਭੈਣ ਕਰ ਰਹੀ ਹੈ ਗੱਲ ਤੇ, ਪਰ ਅਸੀਂ ਉੱਥੇ ਇਹਨੂੰ ਹੁਣ ਸੁਪਨਿਆਂ ਦੇ ਘਰ ਲੈ ਕੇ
ਮੈਨੂੰ ਲੱਗਦਾ ਅਮੀਦਾ ਨੀਂਦ ਬਹੁਤ ਆ ਰਹੀ ਆ ਅੱਜ।
ਹਾਂ,
ਜਾਵਾਂਗੇ।
ਸਕੂਲੋਂ ਆ ਕੇ ਲੱਗਦਾ ਸੁੱਤੇ ਨਹੀਂ ਆ।
ਉੱਥੇ ਫਿਰ ਬੈਂਸਲੇ ਜੀ ਜਿਹੜੇ ਸਾਡੇ ਇਹ ਸਾਰਾ ਇਹਦੀ ਬਾਹਰ ਵਾਪਸ ਭੇਜਣ ਦਾ ਇੰਤਜ਼ਾਮ ਕਰਨਗੇ।
ਮੈਂ ਬੱਚੀ ਦੇ ਬਾਰੇ ਸੋਚਦੀ, ਮਾਂ ਪਿਓ ਨੂੰ ਪਤਾ ਹੋਏਗਾ ਆਪਣੀ ਬੇਟੀ ਦਾ ਕਿੱਥੇ ਸਾਡੀ ਬੱਚੀ,
ਸਾਡੇ ਨਾਲ ਐਸੋਸੀਏਟ ਨੇ ਉਹ, ਤੇ ਨਾਲ ਸੁਖਵਿੰਦਰ ਭੈਣ, ਉਹ ਨਾਲ ਉਹਨਾਂ ਦੀ ਬੇਟੀ ਹੈ ਕੈਥਰੀਨ।
ਉਹਨਾਂ ਨੇ ਰੈਸਟੋਰੈਂਟ ਨਾਲ ਗੱਲ ਕੀਤੀ ਆ ਨਾ, ਵਾਪਸ ਭੇਜਣਗੇ।
ਉਹਦੇ ਕੋਈ ਭੈਣ ਭਰਾ।
ਪਹਿਲਾਂ ਵੀ ਉਹਨਾਂ ਨੇ ਬਹੁਤ ਸਪੋਰਟ ਕੀਤੀ ਆ ਸਟੈਨਲੀ ਨੂੰ ਵਾਪਸ ਭੇਜਣ ਲਈ, ਤੇ ਅੱਗੋਂ ਵੀ ਹੁਣ ਸਾਡੀ ਕੋਸ਼ਿਸ਼ ਹੋਊਗੀ ਵੀ ਇਸ ਧੀ ਨੂੰ ਵੀ ਇਹਦੇ ਮਾਂ-ਬਾਪ ਤੱਕ ਪਹੁੰਚਦਾ ਕਰੀਏ ਅਸੀਂ, ਇਹ ਆਪਣੇ ਘਰ ਜਾਵੇ ਵਾਪਸ, ਆਪਣੇ ਮਾਂ-ਬਾਪ ਕੋਲੇ, ਆਪਣੇ ਭੈਣ ਭਰਾਵਾਂ ਦੇ ਕੋਲੇ। ਇਹ ਵੀ ਜਿਵੇਂ ਸਾਡੇ ਬੱਚੇ ਇੱਥੋਂ ਪੜ੍ਹਨ ਲਈ ਜਾਂਦੇ ਨੇ ਕੈਨੇਡਾ, ਅਮਰੀਕਾ, ਉਵੇਂ ਇਹਦੇ ਲਈ ਵੀ ਇਹ ਇੰਡੀਆ ਪੜ੍ਹਨ ਆਉਣਾ ਇੱਕ ਉਸ ਤਰ੍ਹਾਂ ਦਾ ਐਕਸਪੀਰੀਅੰਸ ਆ। ਪਰ ਇੱਥੇ ਆ ਕੇ ਕਈ ਵਾਰੀ ਦੇਖੋ ਕਿਹੋ ਜਿਹੇ ਹਾਲਾਤ ਬਣ ਜਾਂਦੇ ਆ। ਸਾਨੂੰ ਤਾਂ ਐਂ ਲੱਗਦਾ ਵੀ ਆਪਣੇ ਬੱਚਿਆਂ ਵਾਂਗ ਹੀ ਆ। ਹੁਣ ਸਾਡੇ ਭਾਣਜੀ ਆ, ਮੇਰੀ ਭਤੀਜੀ ਆ, ਉੱਥੇ ਪੜ੍ਹਦੇ ਆ ਬਾਹਰ, ਤੇ ਐਂ ਫੀਲ ਹੁੰਦਾ ਵੀ ਸਾਡੇ ਬੱਚਿਆਂ ਨੂੰ ਜੇ ਕਿਤੇ ਇੱਦਾਂ ਦਾ ਦੁੱਖ ਸਹਿਣਾ ਪੈ ਜਾਵੇ ਜਾਂ ਇੱਦਾਂ ਦੀ ਸਮੱਸਿਆ ਦੇ ਵਿੱਚ ਆਉਣਾ ਪੈ ਜਾਵੇ
ਅੱਲਾ ਮਾਫ ਕਰੇ।
ਹਾਏ ਕਸਮ ਨਾਲ।
ਤਾਂ ਸਾਨੂੰ ਕਿੰਨੀ ਤਕਲੀਫ ਹੁੰਦੀ ਆ।
ਹਾਏ।
ਤੇ ਉੱਦਾਂ ਹੀ ਹੋ ਸਕਦਾ ਇਹਦੀ ਫੈਮਿਲੀ ਵੀ ਤਕਲੀਫ ਦੇ ਵਿੱਚ ਹੋਵੇ, ਉਹਨਾਂ ਨੂੰ ਪਤਾ ਹੀ ਨਾ ਲੱਗ ਰਿਹਾ ਹੋਵੇ ਸਾਡੀ ਬੇਟੀ ਹੈ ਕਿੱਥੇ ਆ।
ਹੂੰ
ਸਹੀ ਗੱਲ ਹੈ, ਉਹ ਲੱਭਦੇ ਹੋਣੇ ਵਿਚਾਰੇ, ਕੋਈ ਰਾਬਤਾ
ਉਹ ਵੀ
ਤੇ ਪਰ ਸਾਡੀ
ਨਹੀਂ, ਕੀ ਕਰਦੇ ਹੋਣੇ।
ਪਰੇਸ਼ਾਨੀ ਦੇ ਆਲਮ 'ਚ ਹੋਣਗੇ।
ਇਹ ਕੋਸ਼ਿਸ਼ ਰਹੂਗੀ ਵੀ ਇਹਨੂੰ ਜਲਦੀ ਤੋਂ ਜਲਦੀ ਇਹਦੀ ਫੈਮਿਲੀ ਤੱਕ
ਦੇਖੋ ਇੰਝ ਸਹਿਮੀ
ਹੂੰ
ਪਹੁੰਚਾਇਆ ਜਾਵੇ,
ਹੋਈ ਆ ਪਿੱਛੇ ਨਾ।
ਡਰੀ ਪਈ ਹੈ।
ਇਹਦਾ ਘਰ ਪਰਿਵਾਰ ਲੱਭਿਆ ਜਾਵੇ।
ਹਾਂ।
ਤੇ ਜੇ ਤੁਸੀਂ ਵੀ ਸਾਡੀ ਇਸ ਵੀਡੀਓ ਨੂੰ ਦੇਖਦੇ ਹੋ ਤੇ ਜੇ ਇਸ ਬੱਚੀ ਨੂੰ ਕੋਈ ਪਹਿਚਾਣਦੇ ਹੋ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ।
ਪਤਾ ਨਹੀਂ ਉਹਦੇ ਨਾਲ ਕੀ ਵਿਵਹਾਰ ਹੋਇਆ ਹੋਣਾ। ਬੱਚੇ ਦੀਆਂ ਵੀ ਨਹੀਂ ਗੱਲ।
ਜਿਹੜੀਆਂ ਵੀਡੀਓ ਅਸੀਂ ਅਟੈਚ ਕੀਤੀਆਂ, ਜਿਹੜੀਆਂ ਇੱਥੇ ਸੜਕ ਤੇ ਘੁੰਮਦੀ ਦੀਆਂ ਸੀਗੀਆਂ, ਉਹ ਵੀ ਜ਼ਰੂਰ ਦੇਖਿਓ।
ਹੂੰ
ਅੱਜ ਤਾਂ ਇਹਨੇ ਸਾਫ਼ ਸੁਥਰੇ ਕੱਪੜੇ ਪਾਏ ਹੋਏ ਆ ਕਿਉਂਕਿ ਵੀਰੇ ਉਹਨਾਂ ਨੇ ਇਸ਼ਨਾਨ ਪਾਣੀ ਕਰਾਤਾ। ਵੀਰੇ ਕੀ ਨਾਂ ਤੁਹਾਡਾ?
ਮੇਰਾ ਨਾਮ ਪਰਮਿੰਦਰ ਹੈ।
ਪਰਮਿੰਦਰ। ਵੀਰੇ ਉਹਨਾਂ ਨੇ ਨਵਾਤਾ ਸੀ ਇਹਨੂੰ, 2 ਦਿਨ ਤੋਂ ਰੋਟੀ ਪਾਣੀ ਵੀ ਦਿੱਤਾ।
ਐਵੇਂ ਲੱਭੀ ਹੋਣੀ ਹੈ ਨਾ।
ਹਾਂ, ਵੇਖੋ ਕਿਵੇਂ ਉਹਦੀ ਹਾਲਤ।
ਪਰ ਵੀਰ ਦੱਸਦਾ ਵੀ 2 ਦਿਨ ਪਹਿਲਾਂ ਤਾਂ ਰੁੜ ਰੁੜ ਕੇ ਥੱਲੇ ਚੱਲਦੀ ਸੀ, 2-3 ਦਿਨ ਪਹਿਲਾਂ, ਕਿਉਂਕਿ ਕਈ ਦਿਨਾਂ ਤੋਂ ਫੂਡ ਨਹੀਂ ਸੀ ਖਾਧਾ ਚੱਜ ਨਾਲ। ਜਿਵੇਂ ਇੱਕ ਉਹ ਕੁੜੀ ਵੀ ਸਾਹਮਣੇ ਜਾਂਦੀ ਹੈ ਦੇਖੋ।
ਉਹਨਾਂ ਦੇ ਥੱਲੇ ਰਹਿੰਦੇ, ਚਰਚ ਹੈਗੀ।
ਅੱਛਾ, ਇੱਥੇ ਚਰਚ ਆ।
ਹਾਂ।
ਤੇ ਇਹ ਇੱਥੇ ਕਾਫੀ ਅਫਰੀਕਨ ਮੁੰਡੇ ਕੁੜੀਆਂ ਰਹਿੰਦੇ ਨੇ ਜਿਹੜੇ ਇੱਥੇ LPU university ਦੇ ਵਿੱਚ ਪੜ੍ਹਦੇ ਨੇ ਜਲੰਧਰ।
ਪੀਜੀ ਚ ਰਹਿੰਦੇ ਹੋਣੇ ਨਾ।
ਤੇ ਇਹ ਉਹ ਏਰੀਆ ਹੀ ਆ ਨੇੜੇ ਤੇੜੇ ਦਾ ਜਿੱਥੇ ਇੱਥੇ ਪੀਜੀ ਵਗੈਰਾ ਨੇ ਬਹੁਤ ਸਾਰੀਆਂ। ਆ ਤੁਸੀਂ ਦੇਖੋਗੇ ਸਾਰੇ ਪੀਜੀ ਦੀਆਂ ਬਿਲਡਿੰਗਾਂ ਹੀ ਆ ਜਿੰਨੀਆਂ ਆਸੇ-ਪਾਸੇ ਦਿਖਦੀਆਂ ਤੁਹਾਨੂੰ। ਇੱਥੇ ਸਟੂਡੈਂਟ ਹੀ ਸਟੂਡੈਂਟ ਰਹਿੰਦੇ ਆ ਚਾਰੇ ਪਾਸੇ। ਲਾਅ ਡਿਪਾਰਟਮੈਂਟ ਦਾ ਇਸ ਸਾਈਡ ਗੇਟ ਆ ਯੂਨੀਵਰਸਿਟੀ ਦੀ, ਬਿਲਕੁਲ ਬੈਕ ਸਾਈਡ ਤੇ ਅਸੀਂ ਖੜੇ ਆ ਪਿੱਛੇ LPU ਦੇ। ਤੇ ਇੱਥੇ ਇਹ ਬੱਚੀ LPU university ਦੀ ਸਟੂਡੈਂਟ ਆ ਜਾਂ ਨਹੀਂ ਸਟੂਡੈਂਟ, ਇਹ ਹਜੇ ਅਸੀਂ ਸ਼ੋਰ ਨਹੀਂ ਕਰ ਸਕਦੇ, ਪਰ ਉਹ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ।
ਹੂੰ।
ਅੱਛਾ, ਕਿਵੇਂ ਹੁਣ ਇਹ ਵਿਚਾਰੀ ਮਿਲੇਗੀ, ਕੀ ਬਣੇਗਾ, ਮੈਨੂੰ ਤਾਂ ਨਹੀਂ ਸਮਝ ਆਉਣ ਡਈ।
ਇਹਦਾ ਦੂਜਾ ਪਾਰਟ ਵੀ ਹੋਏਗਾ।
ਨਹੀਂ, ਉਹ ਹੈ ਕਿ ਨਾਲੇ।
ਜਦੋਂ ਇਹਨੂੰ ਭੇਜ ਦੇਣਗੇ ਨਾ, ਮੈਨੂੰ ਲੱਗਦਾ ਅੱਲਾ ਕਰੇ ਕੋਈ ਲੱਭ ਜਾਵੇ ਇਹਦੇ ਘਰ ਵਾਲੇ।
ਨਹੀਂ, ਉਹਨਾਂ ਨੇ ਕਿਹਾ ਨਾ ਜਿਹੜਾ ਪਹਿਲੇ ਵੀ ਉਹਨਾਂ ਨੇ ਕੈਟਲਿਨ ਜਿਹੜੀ ਆ, ਉਹਨਾਂ ਨੇ ਕਿਹਾ ਪਹਿਲੇ ਵੀ ਮਦਦ ਕੀਤੀ ਆ।
ਹੂੰ। ਸਟੈਨਲੇ ਦੀ ਮੈਂ ਪੂਰੀ ਵੀਡੀਓ ਵੇਖੀ ਹੈ, ਜਦੋਂ ਉਹਨੂੰ ਜਿਸ ਹਾਲਤ 'ਚ ਲੱਭਿਆ ਸੀ ਉਹ ਵੀ, ਤੇ ਫਿਰ ਜਦੋਂ ਉੱਥੇ ਚਲਾ ਗਿਆ ਸੀ, ਜਾ ਕੇ ਆਪਣੀ ਫੈਮਿਲੀ ਦੇ ਨਾਲ ਬਹਿ ਕੇ ਵੀਡੀਓ ਕਾਲ ਕਰ ਰਿਹਾ ਸੀ, ਉਹ ਵੀਡੀਓ ਵੀ ਮੈਂ ਦੇਖੀ ਹੋਈ ਆ।
ਹਾਂ, ਉਹਨੂੰ ਵਾਪਸ ਭੇਜਿਆ।
ਉਹਦੀ ਬੀਵੀ ਕਹਿੰਦੀ ਸੀ ਕਿ ਅਸੀਂ ਸਮਝਦੇ ਸੀ ਕਿ ਇਹ ਮਰ ਗਿਆ ਵਾ।
ਯਾਰ, ਆਪਾਂ ਇਹਨਾਂ ਦੀ ਇੱਕ ਹੋਰ ਵੀਡੀਓ ਦੇਖੀ ਸੀ ਜਿਹਦੇ ਵਿੱਚ ਜਿਹੜੀ ਕੁੜੀ ਸੀਗੀ ਉਹ ਉਹਦਾ ਹਸਬੈਂਡ ਉਹਨੂੰ ਛੱਡ ਕੇ ਚਲਾ ਗਿਆ ਸੀ, ਪ੍ਰੈਗਨੈਂਟ ਸੀਗੀ ਉਹ।
ਨਹੀਂ, ਉਹ ਨਹੀਂ ਮੈਂ ਦੇਖੀ।
ਉਹ ਤੁਸੀਂ ਨਹੀਂ ਦੇਖੀ ਹੋਈ? ਉਹ ਵੀ ਵੀਡੀਓ ਬੜੀ ਹਾਰਟ ਟੱਚਿੰਗ ਵੀਡੀਓ ਵਾ। ਉਹਨਾਂ ਨੇ ਸ਼ੁਰੂ ਤੋਂ ਲੈ ਕੇ ਤੇ ਐਂਡ ਤੱਕ ਨਾ ਉਸ ਕੁੜੀ ਦੀ ਮਦਦ ਕੀਤੀ, ਉਸ ਬੱਚੇ ਤੱਕ ਕਿ ਪ੍ਰੈਗਨੈਂਟ ਸੀਗੀ, ਉਹਦਾ ਬੰਦਾ ਛੱਡ ਗਿਆ, ਲੇਕਿਨ ਉਹਨਾਂ ਨੇ ਉਸੇ ਉਹ ਬੱਚਾ ਉਹਦਾ ਜਿਹੜਾ ਉਹ ਮੁਸਲਮਾਨ ਕੁੜੀ ਸੀਗੀ, ਬੱਚਾ ਜਦੋਂ ਪੈਦਾ ਹੋਇਆ ਨਾ, ਪੈਦਾ ਹੁੰਦੇ ਹੀ ਮਰ ਗਿਆ।
ਹੂੰ। ਯਾਰ, ਕਿੰਨਾ ਅੱਛਾ।
ਤੇ ਫਿਰ ਤੁਸੀਂ ਆਹ ਦੇਖੋ ਕਿ ਇਹਨਾਂ ਨੇ ਮੁਸਲਮਾਨਾਂ ਦੇ ਤਰੀਕੇ ਦੇ ਨਾਲ ਉਹਦਾ ਜਨਾਜ਼ਾ ਕਰਵਾਇਆ, ਉਹਨੂੰ ਦਫਨਾਇਆ, ਹਰ ਚੀਜ਼ ਜਿਹੜੀ ਆ ਉਸਦੇ ਮੁਤਾਬਕ ਕੀਤੀ ਤੇ ਉਸਦੇ ਸਿਰ ਤੇ ਹੱਥ ਰੱਖਿਆ ਕਿ ਭੈਣੇ, ਤੂੰ ਕਿਸੇ ਚੀਜ਼ ਦੀ ਜਿਹੜੀ ਆ ਉਹ ਟੈਨਸ਼ਨ ਨਹੀਂ ਲੈਣੀ, ਅਸੀਂ ਤੇਰੇ ਨਾਲ ਖਲੋਤੇ ਹੋਏ ਆ।
ਹਾਏ।
ਤੇ ਮਤਲਬ ਇਹੋ ਇਹੋ ਜਿਹੇ ਟਫ ਟਾਈਮ ਦੇ ਵਿੱਚ ਇਹ ਕੰਮ ਕਰਦੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ, ਬਹੁਤ ਵਧੀਆ ਜਿਹੜੀ ਆ ਉਹ ਸੇਵਾ ਜਿਹੜੀ ਆ ਉਹ ਨਿਭਾ ਰਹੇ ਨੇ।
ਹੂੰ
ਅੱਛਾ, ਇੱਕ ਵੀਡੀਓ ਮੈਂ ਇਹਨਾਂ ਦੀ ਦੇਖੀ ਸੀ, ਉਹ ਲੜਕੀ ਮੈਂਟਲ ਸੀ, ਉਹਨੂੰ ਕੁਝ ਪਤਾ ਨਹੀਂ ਸੀ ਹੈਗਾ, ਔਰ ਉਹਦੇ ਬਿਖਰੇ ਬਾਲ ਵਿਚਾਰੀ ਦੇ, ਕੱਪੜੇ ਫਟੇ ਹੋਏ,
ਹੂੰ।
ਹੂੰ। ਨਹੀਂ ਯਾਰ, ਬਹੁਤ ਅੱਛਾ ਕੰਮ ਕਰ ਰਹੇ ਨੇ।
ਮਤਲਬ ਕਿਵੇਂ ਉਹ ਰਹਿ ਰਹੀ ਸੀ।
ਹੁਣ ਵੀ ਮੈਨੂੰ ਲੱਗਦਾ ਹੈ ਲੜਕੀ
ਔਰ ਉਹ ਡਰਨ ਡਈ ਸੀ ਲੋਕਾਂ ਕੋਲੋਂ, ਇੰਨਾ ਉਹਦੇ ਨਾਲ ਕੋਈ ਮਿਸਹੈਪ ਹੋਇਆ
ਯਾਰ
ਵੀਰ ਜੀ ਦੇ ਹੱਥ ਲੱਗ ਗਈ ਹੈ, ਇਨਸ਼ਾਅੱਲਾ ਮੈਨੂੰ ਲੱਗਦਾ ਕਿ ਆਪਣੇ ਪੇਰੈਂਟਸ ਤੱਕ ਪਹੁੰਚ ਜਾਏਗੀ।
ਸੀ।
ਹਾਂਜੀ, ਜਿਹੜਾ
ਬਿਲਕੁਲ, ਕਿਉਂਕਿ ਉਹਨਾਂ ਨੇ ਐਮਬੈਸੀ ਰਾਬਤਾ ਕਰ ਲਿਆ ਵਾ।
ਹੂੰ
ਹਾਂਜੀ, ਅੰਬੈਸਡਰ ਦੇ ਨਾਲ ਰਾਬਤਾ ਕੀਤਾ।
ਹੂੰ
ਹੁਣ ਇਹਨਾਂ ਨੇ ਲੈ ਕੇ ਜਾਣਾ ਇਹਨਾਂ ਨੂੰ ਆਪਣੇ ਨਾਲ
ਹੂੰ
ਹੂੰ
ਤੇ ਉੱਥੇ ਜਾ ਕੇ ਰੱਖਣਗੇ ਜਦੋਂ ਤੱਕ ਇਹਨਾਂ ਦਾ ਕੰਮ ਨਹੀਂ ਬਣਦਾ। ਤੇ ਵੈਸੇ ਹੈਰਾਨਗੀ ਵਾਲੀ ਗੱਲ ਹੈ, ਇਹਦੇ ਡਾਕੂਮੈਂਟਸ, ਪਾਸਪੋਰਟ ਵੀ ਜਿਹੜੇ ਆ ਉਹ ਇਹਦੇ ਕੋਲ ਨਹੀਂ ਹੈਗੇ ਆ।
ਹੂੰ।
ਹੂੰ
ਤੇ ਸਾਰਾ ਮਤਲਬ ਪਤਾ ਕਰਾਉਣਗੇ, ਇਹਦਾ ਪਾਸਪੋਰਟ, ਡਾਕੂਮੈਂਟਸ, ਹਰ ਚੀਜ਼ ਜਿਹੜੀ ਆ ਉਹ ਦੁਬਾਰਾ ਤੋਂ ਬਣੇਗੀ ਤੇ ਉਸ ਤੋਂ ਬਾਅਦ ਜਿਹੜਾ ਹੈ ਨਾ ਉਹ ਮਤਲਬ ਕਿ ਫਿਰ ਇਹਦੀ ਮਦਦ ਕੀਤੀ ਜਾਏਗੀ।
ਹਾਂ, ਨਹੀਂ ਹੈਗੇ।
ਤੇ ਮਤਲਬ ਅੱਜ ਸਰਦਾਰ ਮਤਲਬ ਇਹੋ ਜਿਹੇ ਲੋਕ ਜਿਹੜੇ ਆ ਨਾ, ਉਹ ਮਤਲਬ ਕਿ ਤਾਰੀਫ ਦੇ ਹੱਕਦਾਰ ਆ ਕਿ ਰੱਬ ਇਹਨਾਂ ਨੂੰ ਹੋਰ ਜ਼ਿਆਦਾ ਦੇਵੇ, ਰੱਬ ਇਹਨਾਂ ਦੀ ਜਿਹੜੀ ਆ ਮਤਲਬ ਕਿ ਹਰ ਤਰਫੋਂ ਜਿਹੜੀ ਆ ਉਹ ਮਦਦ ਕਰਨ।
ਹਾਂ, ਇਹਨੂੰ ਵਾਪਸ ਭੇਜਿਆ ਜਾਏਗਾ। ਨਹੀਂ, ਬਿਲਕੁਲ ਬਿਲਕੁਲ।
ਸਾਡੀ ਅੱਜ ਅਮਰੀਨ ਭੈਣ ਨੂੰ ਬਹੁਤ ਨੀਂਦ ਆ ਰਹੀ ਜੇ, ਕਿਉਂਕਿ ਸਕੂਲੋਂ ਆ ਕੇ ਜਿਹੜੀ ਆ ਨਾ ਬਿਲਕੁਲ ਸੁੱਤੇ ਨਹੀਂ ਆ ਅੱਜ, ਤੇ ਇਸੇ ਲਈ ਅੱਜ ਨੀਂਦ ਆ
ਹਮ।
ਯਾਰ ਮੈਨੂੰ ਤੇ ਮੈਂ ਹੁਣੇ ਤੱਕ ਮੇਰੇ ਦਿਮਾਗ ਇੰਝ ਘੁੰਮੀ ਜਾਂਦੇ ਘੁੰਮੀ ਜਾਂਦੇ ਆ।
ਰਹੀ ਆ। ਐਸੀ ਵਜ੍ਹਾ ਤੋਂ, ਕੁੜੀ ਦੀ ਵਜ੍ਹਾ ਤੋਂ ਯਾਰ ਵਾਕਈ ਉਹ ਸਹਿਮੀ ਹੋਈ ਸੀਗੀ ਨਾ।
ਹਾਂ, ਕੁੜੀ ਦੇ ਬਾਰੇ ਸੋਚ ਕੇ। ਹਮ।
ਯਾਰ, ਤੁਸੀਂ ਆਪਣੇ ਆਪ ਨੂੰ ਰੱਖ ਕੇ ਵੇਖੋ ਉਹਦੀ ਜਗ੍ਹਾ ਤੇ, ਅਸੀਂ ਕਿਸੇ ਬੈਰੂਨੇ ਮੁਲਕ ਜਾਈਏ ਤੇ ਅਸੀਂ ਇੰਝ ਗੁੰਮ ਜਾਈਏ, ਸਾਡਾ ਪਾਸਪੋਰਟ ਲੈ ਲੈਣ,
ਹੂੰ। ਹਾਂ, ਸਾਡੇ ਨਾਲ ਇੰਝ ਹੋਵੇ, ਓਏ ਹੋਏ,
ਔਰ ਫਿਰ ਸਾਨੂੰ ਸੁੱਧ ਬੁੱਧ ਵੀ ਨਾ ਰਵੇ।
ਸੁੱਧ ਬੁੱਧ ਵੀ ਨਾ ਰਵੇ
ਸਾਨੂੰ ਸੁੱਧ ਬੁੱਧ ਵੀ ਨਾ ਰਵੇ, ਅਸੀਂ ਕਿੰਨਾ ਸੜਕਾਂ ਤੇ ਫਿਰਦੇ ਹੋਈਏ, ਅਸੀਂ ਪਾਗਲਾਂ ਤਰ੍ਹਾਂ ਸੜਕਾਂ ਤੇ ਫਿਰਦੇ ਹੋਈਏ ਤੇ ਲੋਕਾਂ ਨੇ ਉੱਥੇ ਵੇਖ ਕੇ ਫਿਰ ਸਾਡੇ ਅੰਦਾਜ਼ੇ ਸਾਡੀ ਮਦਦ ਕਿਹਨੇ ਕਰਨੀ ਹੈ?
ਤੇ ਕਿੰਨੇ ਮਦਦ ਕਰਨੀ ਸਾਡੀ।
ਤੇ ਸਰਦਾਰ ਵੀਰਾ ਸੀ, ਉਹਨੇ ਉਹਦੀ ਮਦਦ ਕੀਤੀ, ਸਾਡੀ ਕੌਣ ਮਦਦ ਕਰ?
ਹਾਂ।
ਅੱਲਾਹ ਤਾਲਾ ਮਾਫ ਕਰੇ, ਅੱਲਾਹ ਮਾਫ ਕਰੇ।
ਨਹੀਂ, ਇਹ ਬਹੁਤ ਵਾਕਈ ਇਹਨਾਂ ਦੀ ਮੈਂ ਕਾਫੀ ਵੀਡੀਓਜ਼ ਦੇਖੀ ਹੈ, ਵਾਕਈ ਬਹੁਤ
ਅੱਲਾਹ ਤਾਲਾ ਬੁਰੇ ਵਕਤ ਤੋਂ ਬਚਾਏ।
ਅੱਲਾਹ ਤਾਲਾ ਬੁਰੇ ਵਕਤ ਤੋਂ ਬਚਾ ਕੇ ਰੱਖੇ। ਲੇਕਿਨ ਸਰਦਾਰ ਭਾਜੀ ਜਿਹੜਾ ਕੰਮ ਕਰ ਰਹੇ ਨੇ ਨਾ, ਸਲੂਟ ਇਹਨਾਂ ਦੇ ਕੰਮ ਨੂੰ, ਬਹੁਤ ਜ਼ਬਰਦਸਤ ਕੰਮ ਕਰ ਰਹੇ ਨੇ ਕਿ ਕਿਆ
ਬਹੁਤ ਵਧੀਆ ਕਰ ਰਹੇ ਨੇ ਯਾਰ, ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਹਮੇਸ਼ਾ ਰੱਖੇ।
ਬਿਲਕੁਲ।
ਇਹਨਾਂ ਦੀ ਇੱਕ ਹੋਰ ਵੀਡੀਓ ਮੈਂ ਵੇਖੀ ਆ ਕਿ ਬਹੁਤ ਸਾਰੀਆਂ ਨਾ ਇਹਨਾਂ ਨੇ ਜਿਹੜਾ ਉਹ ਬਣਾਇਆ ਹੋਇਆ, ਕਿ ਉਹਨੂੰ ਕਹਿੰਦੇ ਆ ਨਾਮ,
ਓਲਡ ਏਜ ਹੋਮ, ਸੁਪਨਿਆਂ ਦਾ
ਸੁਪਨਿਆਂ ਦਾ ਘਰ।
ਸੁਪਨਿਆਂ ਦਾ ਘਰ।
ਘਰ।
ਸੁਪਨਿਆਂ ਦੇ ਘਰ ਦੇ ਵਿੱਚ ਇਹਨਾਂ ਨੇ ਬਹੁਤ ਸਾਰੇ ਨਾ ਮਾਵਾਂ ਜਿਹੜੀਆਂ ਵਾ ਨਾ, ਉਹ ਵੀ ਅੱਜ ਜੋ ਬੇਘਰ ਵਾ।
ਹੂੰ।
ਸੁਪਨਿਆਂ ਦੇ ਘਰ 'ਚ ਬੱਚਿਆਂ ਦਾ ਜਿਹੜਾ ਪੋਰਸ਼ਨ ਹੈ, ਮੈਂ ਉਹ ਵੀ ਵੇਖਿਆ ਮੈਂ ਪੂਰਾ।
ਉਹ ਹਾਂ, ਉਹ ਮੈਂ ਵੀ ਵਿਜ਼ਿਟ ਕਰਾਂਗੇ।
ਅੱਛਾ, ਆਪਾਂ ਕਿਸੇ ਦਿਨ ਪੂਰਾ ਵਿਜ਼ਿਟ ਕਰਾਂਗੇ ਸੁਪਨਿਆਂ ਦੇ ਘਰ ਦਾ।
ਹਾਂ।
ਤੇ ਯਾਰ ਉੱਥੇ ਜਿਹੜੀਆਂ ਮਾਵਾਂ ਹੈ ਨਾ, ਉਹ ਮਤਲਬ ਗਿਆ ਤੇ ਮਾਵਾਂ ਉੱਠ ਕੇ ਗਲੇ ਨਾਲ ਲਾ ਰਹੀਆਂ ਨੇ ਕਿ ਪੁੱਤ ਤੂੰ ਸਾਡਾ ਪੁੱਤ ਆ, ਇੰਨੀਆਂ ਦੁਆਵਾਂ, ਇੰਨੀਆਂ ਦੁਆਵਾਂ।
ਹੂੰ।
ਫਿਰ ਉਹਨਾਂ ਨੂੰ ਜਾ ਕੇ ਪੈਸੇ ਦੇ ਰਹੇ ਨੇ ਕਿ ਆ ਲਓ ਮਾਂ ਜੀ, ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਨਾ ਤੇ ਤੁਸੀਂ
ਯਾਰ, ਇਹਨਾਂ ਦੀ ਆਪਣੀ ਫੈਮਿਲੀ ਵਾਸਤੇ ਆਪਣਾ ਟਾਈਮ ਦਿੰਦੇ ਹੋਣਗੇ ਕਦੀ?
ਦੇਖ ਲਓ। ਮਤਲਬ ਇਹਨਾਂ ਨੇ ਬਜ਼ੁਰਗਾਂ ਦਾ ਅਲੱਗ ਪੋਰਸ਼ਨ ਬਣਾਇਆ ਹੋਇਆ, ਬੱਚਿਆਂ ਦਾ ਅਲੱਗ, ਤੇ ਹਰ ਚੀਜ਼ ਉੱਥੇ ਉਹਨਾਂ ਨੂੰ ਪ੍ਰੋਵਾਈਡ ਕਰਦੇ ਆ, ਜੁੱਤੀ ਤੋਂ ਲੈ ਕੇ ਖਾਣ ਪੀਣ ਦਾ ਜਿਹੜਾ ਹਰ ਚੀਜ਼ ਜਿਹੜੀ ਆ ਚੰਗੀ ਤਰ੍ਹਾਂ ਜਿਹੜੀ ਆ ਪ੍ਰੋਵਾਈਡ ਕੀਤੀ ਜਾਂਦੀ।
ਹਮ, ਨਹੀਂ, ਆਪਾਂ ਦੇਖਾਂਗੇ ਉਹ ਵੀਡੀਓ ਨਾ ਇਹਨਾਂ ਦੇ
ਹਾਂਜੀ,
ਹੂੰ।
ਘਰ।
ਬਾਕੀ ਆਹ ਤੇ ਬਹੁਤ ਵਧੀਆ ਮਨੁੱਖਤਾ ਦੀ ਸੇਵਾ, ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਸਪੋਰਟ ਕਰੋ।
ਹੂੰ।
ਬਾਕੀ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ ਅੱਜ ਕਮੈਂਟ ਕਰਕੇ ਲਾਜ਼ਮੀ ਦੱਸਣਾ।
ਬਿਲਕੁਲ।
ਮਿਲਦੀ ਆ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ
ਚੜ੍ਹਦੀ
ਚੜ੍ਹਦੀ ਕਲਾ 'ਚ।
ਰੱਖੇ।
ਕਲਾ ਚ ਰੱਖੇ।